ਪਿਛਲੇ ਪੰਦਰਾਂ ਮਹੀਨਿਆਂ ਤੋਂ ਆਂਗਣਵਾੜੀ ਵਰਕਰਾਂ ਨੂੰ ਨਹੀਂ ਮਿਲੀ ਤਨਖਾਹ। ਪਿਛਲੇ ਸਤਾਰਾਂ ਦਿਨਾਂ ਤੋਂ ਬੈਠੇ ਹਨ ਡੀਸੀ ਦਫ਼ਤਰ ਦੇ ਬਾਹਰ ਧਰਨੇ ਤੇ। ਕਿਹਾ, ਕੱਲ੍ਹ ਤੱਕ ਅਗਰ ਤਨਖਾਹ ਨਾ ਆਈ ਤਾਂ ਸੋਮਵਾਰ ਤੋਂ ਪੰਜਾਬ ਭਰ ਦੇ ਆਂਗਣਵਾੜੀ ਵਰਕਰ ਹੋਣਗੇ ਇਕੱਠੇ ਅਤੇ ਇੱਥੇ ਕਰਨਗੇ ਸੜਕਾਂ ਜਾਮ। ਵੀਰਵਾਰ ਨੂੰ ਇੱਕ ਵਜੇ ਦੇ ਲਗਭਗ ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ ਦੇ ਆਗੂਆਂ ਨੇ ਬੋਲਦਿਆਂ ਕਿਹਾ ਕਿ ਪਿਛਲੇ ਪੰਦਰਾਂ ਮਹੀਨਿਆਂ ਤੋਂ ਆਂਗਣਵਾੜੀ ਵਰਕਰਾਂ ਨੂੰ ਤਨਖਾਹ ਨਹੀਂ ਮਿਲੀ, ਜਿਸ ਨੂੰ ਲੈ ਕੇ ਉਹ ਸਤਾਰਾਂ ਦਿਨਾਂ ਤੋਂ ਇੱਥੇ ਡੀਸੀ ਦਫ਼ਤਰ ਦੇ ਬਾਹਰ ਧਰਨੇ ਪ੍ਰਦਰਸ਼ਨ ਕਰ ਰਹੇ ਹਨ, ਲੇਕਿਨ ਸਰਕਾਰ ਦੇ ਕਿਸੇ ਕਿਸੇ ਤਰ੍ਹਾਂ ਦੀ ਕੋਈ ਕੰਨ ਤੇ ਜੂੰ ਨਹੀਂ ਸਰਕੀ ਅਤੇ ਅੱਜ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਉਹਨਾਂ ਦੀ ਤਨਖਾਹ ਖਜ਼ਾਨੇ ਦੇ ਵਿੱਚ ਬਿੱਲ ਭੇਜ ਦਿੱਤੇ ਗਏ ਹਨ ਤੇ ਮਿਲ ਜਾਵੇਗੀ। ਉਹਨਾਂ ਕਿਹਾ ਕਿ ਅਗਰ ਕੱਲ੍ਹ ਤੱਕ ਸਾਨੂੰ ਤਨਖਾਹ ਨਾ ਮਿਲੀ ਤਾਂ ਸੋਮਵਾਰ ਤੋਂ ਪੰਜਾਬ ਭਰ ਦੇ ਆਂਗਣਵਾੜੀ ਵਰਕਰ ਬਠਿੰਡਾ ਵਿਖੇ ਇਕੱਠੇ ਹੋਣਗੇ ਤੇ ਉਹਨਾਂ ਵੱਲੋਂ ਸੜਕਾਂ ਜਾਮ ਕੀਤੀਆਂ ਜਾਣਗੀਆਂ।
ਸਾਡਾ ਹੱਕ, ਤਿੰਨ ਤੋਂ ਛੇ ਸਾਲ ਦੇ ਬੱਚੇ ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ। ਚਾਈਲਡ ਕੌਸ਼ਲ ਖਤਮ ਕਰੋ, ਖਤਮ ਕਰੋ, ਖਤਮ ਕਰੋ। ਚਾਈਲਡ ਕੌਸ਼ਲ ਖਤਮ ਕਰੋ, ਖਤਮ ਕਰੋ, ਖਤਮ ਕਰੋ।
ਜੀ, ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਪ੍ਰਤਿਭਾ ਸ਼ਰਮਾ, ਆਂਗਨਵਾੜੀ ਮੁਲਾਜ਼ਮ ਯੂਨੀਅਨ ਸੀਟੂ, ਜ਼ਿਲ੍ਹਾ ਪ੍ਰੈਸ ਸਕੱਤਰ।
ਕੀ ਮਾਮਲਾ ਹੈ?
ਹਾਂਜੀ, ਦੇਖੋ, ਇੱਥੇ ਸਾਡਾ ਲਗਾਤਾਰ ਹੋ ਗਿਆ ਧਰਨਾ ਵੀ ਪੰਦਰਾਂ ਵੀਹ ਦਿਨ ਹੋ ਗਏ ਸਾਡੇ ਲ- ਧਰਨਾ ਲੱਗਿਆ ਹੋਇਆ ਹੈ। ਇੱਥੇ ਸਾਡੀ ਮੰਗਾਂ ਨੂੰ ਲੈ ਕੇ ਆਂਗਨਵਾੜੀ ਵਰਕਰ ਤੇ ਹੈਲਪਰਾਂ ਇਕੱਠੀ ਹੋਈ ਹੋਈ ਹੈ। ਸਾਨੂੰ ਆਸ਼ਵਾਸਨ ਦਿੱਤਾ ਗਿਆ ਸੀ ਪਿਛਲੇ ਸ਼ੁੱਕਰਵਾਰ ਵੀ ਤੁਹਾਡੀ ਤਨਖਾਹਾਂ ਪਾ ਦਿੱਤੀ ਜਾਣਗੀਆਂ, ਲੇਕਿਨ ਸਾਡੀ ਤਨਖਾਹ ਹਜੇ ਤੱਕ ਖਾਤਿਆਂ 'ਚ ਨਹੀਂ ਆਈ ਹੈ। ਜੇ ਸਾਡੀ ਤਨਖਾਹ ਕੱਲ ਤੱਕ ਖਾਤਿਆਂ 'ਚ ਨਹੀਂ ਆਊਗੀ, ਸੋਮਵਾਰ ਨੂੰ ਅਸੀਂ ਇਸ ਤੋਂ ਵੀ ਵੱਡਾ ਐਜੀਟੇਸ਼ਨ ਕਰਾਂਗੇ ਵੀ ਜਿਹੜੇ ਸਾਡੇ ਆਂਗਨਵਾੜੀ ਵਰਕਰ ਤੇ ਹੈਲਪਰ ਹੈਗੇ ਆ, ਸਾਡੇ ਇਹ ਇਕੱਲਾ ਬਠਿੰਡਾ ਬਲਾਕ ਹੈ, ਜੇ ਸਾਨੂੰ ਲੋੜ ਪਈ ਤਾਂ ਅਸੀਂ ਜ਼ਿਲ੍ਹਿਆਂ ਤੋਂ ਤੇ ਸਟੇਟ ਤੋਂ ਸਾਡੇ ਆਂਗਨਵਾੜੀ ਵਰਕਰ ਤੇ ਹੈਲਪਰ ਦੋ ਸੌ ਤੋਂ ਦੋ ਹਜ਼ਾਰ ਹੋਣ 'ਚ ਟਾਈਮ ਨਹੀਂ ਲੱਗਣੇ ਕਾ।
ਪੰਜਾਬ ਭਰ ਦੇ ਵਿੱਚ ਇਕੱਠੇ ਹੋ ਸਕਦੇ?
ਹਾਂਜੀ, ਜਿਹੜੇ ਸਾਰੇ ਪੰਜਾਬ ਦੇ ਹੈਗੇ, ਸਟੇਟ ਦੇ ਰਹੇ ਵੀ, ਸਾਰੇ ਆਂਗਨਵਾੜੀ ਵਰਕਰ ਇੱਥੇ ਪੰਜਾਬ ਭਰ ਦੇ ਆਂਗਨਵਾੜੀ ਵਰਕਰ ਤੇ ਹੈਲਪਰ ਇੱਥੇ ਇਕੱਠੇ ਹੋ ਜਾਣਗੀਆਂ ਤੇ ਰੋਸ ਪ੍ਰਦਰਸ਼ਨ ਕਰਨਗੀਆਂ। ਇਸ ਕਰਕੇ ਅਸੀਂ ਉਮੀਦ ਕਰਦੇ ਆ ਵੀ ਜਿਹੜਾ ਸਾਡਾ ਬਿੱਲ ਉਹ ਭੇਜੇ ਗਏ ਆ ਖਜ਼ਾਨੇ 'ਚ, ਉਹ ਜਲਦ ਤੋਂ ਜਲਦ ਸਾਡੇ ਖਾਤੇ 'ਚ ਪਾਈ ਜਾਣ। ਜੇ ਸਾਡੇ ਖਾਤੇ 'ਚ ਤਨਖਾਹ ਨਹੀਂ ਪਾਈ ਜਾਊਗੀ ਤਾਂ ਅਸੀਂ ਰੋਡ ਜਾਮ ਕਰਾਂਗੇ, ਅ, ਨਜ਼ਾ- ਅ, ਧਰਨੇ ਨਜ਼ਾਰੇ ਲਾਵਾਂਗੇ, ਰ- ਅ, ਰੋਸ ਰੈਲੀ ਕਰਾਂਗੇ, ਇੱਥੋਂ ਤੱਕ ਕਿ ਅਸੀਂ ਸੜਕਾਂ ਵੀ ਜਾਮ ਕਰਾਂਗੇ, ਬੱਸਾਂ ਵੀ ਰੋਕਾਂਗੇ। ਵੀ ਸਾਡਾ ਜਿਹੜਾ ਐਜੀਟੇਸ਼ਨ ਹੋਊਗਾ, ਇਹ ਜ਼ਿਲ੍ਹਾ ਭਰ ਦਾ ਐਡਾ ਵੱਡਾ ਹੋਊਗਾ ਕਿ ਸਰਕਾਰ ਦੇਖਦੀ ਰਹਿ ਜਾਊਗੀ।
ਪੰਜਾਬ ਭਰ ਦਾ ਹੋਊਗਾ?
ਹਾਂਜੀ, ਪੰਜਾਬ ਭਰ ਦੇ ਜਿਹੜੇ ਆਂਗਨਵਾੜੀ ਵਰਕਰ ਤੇ ਹੈਲਪਰ ਆਉਣਗੇ ਇੱਥੇ, ਸਾਰੇ ਇਕੱਠੇ ਹੋ ਜਾਣਗੇ।
ਜੀ ਮੈਮ, ਕੀ ਕਹਿਣਾ, ਕੀ ਨਾਮ ਹੈ ਤੁਹਾਡਾ?
ਜੀ, ਮੈਂ ਪ੍ਰਕਾਸ਼ ਕੌਰ ਸੋਹੀ, ਜ਼ਿਲ੍ਹਾ ਪ੍ਰਧਾਨ ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ ਬਠਿੰਡਾ ਜੀ।
ਕੀ ਮਾਮਲਾ ਹੈ? ਅਸੀਂ ਕਿਹੜਾ ਨੂੰ
ਮਾਮਲਾ ਜੀ, ਅਸੀਂ ਸੋਲਾਂ ਤਰੀਕ ਤੋਂ ਇੱਥੇ ਧਰਨੇ ਤੇ ਬੈਠੇ ਹਾਂ, ਅੱਜ ਪੂਰੇ ਸਤਾਰਾਂ ਦਿਨ ਹੋ ਗਏ ਆ ਜੀ। ਤਾਂ ਸਰਕਾਰ ਵੱਲੋਂ ਕੋਈ ਮਤਲਬ ਉਹ ਨਹੀਂ ਹੋ ਰਿਹਾ ਵੀ ਜਿਹੜੇ ਤਰੀਕੇ ਨਾਲ ਅਸੀਂ ਸਮਝਦੇ ਸੀਗੇ ਵੀ ਇਹਨਾਂ ਨੇ ਸਰਕਾਰ ਨੂੰ ਹੁਣ ਵੋਟਾਂ ਦੇ ਨੇੜੇ ਆ ਤੇ ਕੋਈ ਮਾੜਾ ਮੋਟਾ ਇਹ ਹੋਊਗਾ ਵੀ ਲੋਕ ਸਾਡੇ ਖਿਲਾਫ ਹੋ ਜਾਣਗੇ। ਤਾਂ ਮਾਮਲਾ ਸਾਨੂੰ ਪਿਛਲੇ ਪੰਦਰਾਂ ਮਹੀਨਿਆਂ ਤੋਂ ਤਨਖਾਹ ਨਹੀਂ ਮਿਲ ਰਹੀ ਜੀ। ਕੱਲੇ ਬਠਿੰਡੇ ਬਲਾਕ ਤੇ ਇੱਕ ਸਿੰਧਵਾਂ ਬੇਟ, ਤਰਸਿੱਕਾ ਜੀ, ਤਿੰਨ ਬਲਾਕ ਹੈ ਇਹ ਆਪਣੇ ਚਾਈਲਡ ਕੌਂਸਲ ਦੇ ਅੰਡਰ। ਤਾਂ ਇਹਨਾਂ ਨੂੰ ਪਿਛਲੇ ਪੰਦਰਾਂ ਮਹੀਨੇ ਤੋਂ ਤਨਖਾਹ ਨਹੀਂ ਮਿਲ ਰਹੀ ਤੇ ਅਸੀਂ ਪੂਰੇ ਸਤਾਰਾਂ ਦਿਨ ਤੋਂ ਇੱਥੇ ਐਜੀਟੇਸ਼ਨ ਤੇ ਹਾਂ ਜੀ, ਤੇ ਸਰਕਾਰ ਲਾਰਾ ਲੱਪਾ ਲਾ ਰਹੀ ਹੈ ਜੀ। ਅੱਜ ਕਹਿ ਤਾਂ ਰਹੇ ਆ ਦਫ਼ਤਰ ਵਾਲੇ ਵੀ ਅਸੀਂ ਬਿੱਲ ਜਮ੍ਹਾਂ ਕਰਵਾਤੇ ਆ ਖਜ਼ਾਨੇ ਦੇ ਵਿੱਚ, ਤੇ ਪਰ ਸਾਨੂੰ ਉਮੀਦ ਨਹੀਂ ਵੀ ਇੰਨੀ ਜਲਦੀ ਇਹ ਕਰਨਗੇ। ਇਸ ਕਰਕੇ ਅਸੀਂ ਇਸੇ ਵੇਟ 'ਚ ਸੀਗੇ। ਸਾਨੂੰ ਇਹਨਾਂ ਨੇ ਸਿਰਫ ਕੱਲ ਤੱਕ ਦਾ ਦਿਨ ਲਿਆ ਜੀ। ਕੱਲ ਸ਼ਾਮ ਤੱਕ ਜੇ ਕੁਝ ਹੁੰਦਾ ਹੈ ਤਾਂ ਠੀਕ ਹੈ, ਨਹੀਂ ਸੋਮਵਾਰ ਨੂੰ ਸਾਡਾ ਫਿਰ ਸਟੇਟ ਕਮੇਟੀ ਆਊਗੀ ਇੱਥੇ ਤੇ ਅਸੀਂ ਪੂਰਾ ਐਜੀਟੇਸ਼ਨ ਕਰਾਂਗੇ ਜੀ, ਸੜਕਾਂ ਰੋਕਾਂਗੇ, ਸੜਕਾਂ ਰੋਕਾਂਗੇ ਜੀ, ਚੌਂਕ ਰੋਕਾਂਗੇ, ਮਤਲਬ ਸਾਰੇ।
ਕਿਸ ਤਰ੍ਹਾਂ ਦਾ ਕਿਸ ਤਰ੍ਹਾਂ
ਤੇ ਸਾਡੀ ਜਿਹੜੀ ਸਟੇਟ ਕਮੇਟੀ ਆਊਗੀ, ਉੱਥੋਂ ਸਾਡੇ ਬਾਹਰੋਂ ਜ਼ਿਲ੍ਹੇ ਚੋਂ, ਬਾਹਰਲੇ ਜ਼ਿਲ੍ਹਿਆਂ ਚੋਂ ਵੀ ਮੈਂਬਰ ਆਉਣਗੇ ਜੀ। ਅਸੀਂ ਪੂਰਾ ਪ੍ਰਦਰਸ਼ਨ ਕਰਾਂਗੇ ਸਰਕਾਰ ਦੇ ਖਿਲਾਫ।
ਕਿੰਨੇ ਕੁ ਮੈਂਬਰ ਆਉਣ ਦੀ ਉਮੀਦ ਹੈ ਜੀ?
ਮੈਂਬਰ ਤਾਂ ਜੀ ਜੇ ਇਹਨਾਂ ਨੇ ਨਾ ਸਾਡੀ ਕੱਲ ਸੁਣਵਾਈ ਹੁੰਦੀ ਹੈ ਤਾਂ ਅਸੀਂ ਦੋ ਹਜ਼ਾਰ ਮੈਂਬਰ ਵੀ ਇੱਥੇ ਇਕੱਠਾ ਕਰ ਸਕਦੇ ਹਾਂ ਜੀ।